ਕਹਿੰਦਾ ਸੌਣ ਦੇ ਸ਼ਰਾਟੇ ਵਾਂਗੂ ਚੱਕ ਲੈ ਘੜਾ, ਨੀ ਤੂੰ ਬੋਤਲ ਵਰਗੀ ਦੇ ਮੇਲਣੇ ਗੇੜਾ, ਨੀ ਤੂੰ ਬੋਤਲ ਵਰਗੀ ਦੇ ਦੇਖੀਆਂ, ਨੀ ਮੁੰਡਾ ਦੀ ਵਰਗੀ ਭਾਬੀ ਦਿਓਰ ਪੱਥੇ ਚੱਲੀਆਂ।
ਮੈਂ ਗਈ ਸੀ ਮੇਲੇ ਛੱਟੂ ਮਗਰੇ ਮਗਰੇ ਆ ਗਿਆ। ਮੈਂ ਗਈ ਸੀ ਮੇਲੇ ਛੱਟੂ ਮਗਰੇ ਮਗਰੇ ਆ ਗਿਆ। ਮੈਂ ਖਾਧੀਆਂ ਲੀਲਾਂ ਛੱਟੂ ਗੋਲ ਗੱਪੇ ਖਾ ਗਿਆ। ਨੀ ਫੇਰ ਕੀ ਹੋਇਆ, ਹੋਣਾ ਕੀ ਸੀ, ਅੜ ਗਿਆ ਨੀ। ਆਂਦੀ ਨੀ ਕਿਚ ਕੀਤੀ ਜੇ ਤੇ ਮੋਟੀ ਨੀ ਹੁੰਦੀ।
ਬੜੇ ਮੇਘਲਾ ਲਿਸ਼ਕੇ ਜੋਰੋ ਜੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ, ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ, ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ। ਸੌਣ ਮਹੀਨਾ ਨੀ ਉਹ ਕੌਣ ਖੜਾ, ਨੀ ਮਜਾਜ ਬੜਾ ਕੇ ਵਾਂਗੂ ਚੱਕ ਲੈ ਘੜਾ।
ਨਮਸਕਾਰ ਜੀ, ਮੈਂ ਜੋਤੀ ਸੂਦ, ਕੰਜ਼ਿਊਮਰ ਰਾਈਟਸ ਆਰਗੇਨਾਈਜੇਸ਼ਨ ਦੀ ਵਿਮਨ ਵਿੰਗ ਦੀ ਪ੍ਰੈਜ਼ੀਡੈਂਟ ਹਾਂ ਜੀ। ਇਹ ਜਿਹੜਾ ਤਿਉਹਾਰ ਹੈ, ਇਹ ਸੀਆਰਓ ਵੱਲੋਂ ਹੀ ਆਰਗੇਨਾਈਜ਼ ਕੀਤਾ ਗਿਆ ਹੈ। ਇਹ ਅਸੀਂ ਇਹਨਾਂ ਦੇ ਬੱਚਿਆਂ ਨੂੰ ਇਹ ਇੱਕ ਗਿਫਟ ਦਿੱਤਾ ਹੈਗਾ ਸਾਵਨ ਦੇ ਮਹੀਨੇ ਦੇ ਵਿੱਚ, ਕਿਉਂਕਿ ਇਹ ਬੱਚਿਆਂ ਨੇ ਬਹੁਤ ਮਿਹਨਤ ਕਰਕੇ ਆਪਣੀ ਆਪਣੀ ਫੀਲਡ ਦੇ ਵਿੱਚ, ਕਾਮਰਸ, ਮੈਡੀਕਲ, ਨਾਨ ਮੈਡੀਕਲ, ਇਹਦੇ ਵਿੱਚ ਇਹਨਾਂ ਨੇ ਬਹੁਤ ਹੀ ਵਧੀਆ ਨੰਬਰ ਲਿੱਤੇ ਹੈ, ਪਚਾਨਵੇਂ ਪਰਸੈਂਟ ਤੋਂ ਉੱਪਰ ਨੰਬਰ ਲਿੱਤੇ ਹੈ। ਇਸ ਕਰਕੇ ਇਸ ਸਮਾਜ ਦੀ ਕੁੜੀਆਂ ਨੂੰ ਐਨਕਰੇਜ ਕਰਨ ਲਈ, ਹੋਰ ਸਾਰੇ ਆਉਣ ਵਾਲੀ ਪੀੜ੍ਹੀ ਨੂੰ ਐਨਕਰੇਜ ਕਰਨ ਲਈ ਅਸੀਂ ਇਹ ਤੀਆਂ ਦਾ ਤਿਉਹਾਰ ਪ੍ਰਜਾਪਤ ਸਮਾਜ ਦੇ ਬੱਚਿਆਂ ਲਈ, ਔਰਤਾਂ ਲਈ, ਕੁੜੀਆਂ ਲਈ ਸਪੈਸ਼ਲੀ ਇਹ ਮਨਾਇਆ ਹੈ।
ਪਰਜਾਪਤ ਸਮਾਜ ਵੱਲੋਂ ਅੱਜ ਪਰਜਾਪਤ ਧਰਮਸ਼ਾਲਾ 'ਚ ਸੀਆਰਓ ਦੇ ਸਹਿਯੋਗ ਨਾਲ ਇਹ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਇਹ ਲੜੀ ਜਿਹੜੀ ਹੈਗੀ ਹੈ ਸਾਵਨ 'ਚ ਸ਼ੁਰੂ ਹੁੰਦੀ ਹੈ ਜੀ ਤੀਆਂ ਦੇ ਤਿਉਹਾਰ ਮਨਾਉਣ ਦੀ, ਤੇ ਇਹ ਲੜੀ ਜਿਹੜੀ ਹੈਗੀ ਹੈ ਹੁਣ ਕੰਟੀਨਿਊ ਰੱਖੀ ਹੈ ਪਰਜਾਪਤ ਸਮਾਜ ਨੇ, ਜਿਨ੍ਹਾਂ ਨੇ ਅੱਜ ਇੰਨਾ ਵਧੀਆ ਤੀਆਂ ਦਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ। ਸਾਡਾ ਪੰਜਾਬੀ ਵਿਰਸਾ, ਜਿਹਨੂੰ ਸਾਡੇ ਸਪੈਸ਼ਲੀ ਸ਼ਹਿਰ ਅਸੀਂ ਭੁੱਲਦੇ ਜਾ ਰਹੇ ਹਾਂ, ਉਹਦੇ ਵਿੱਚ ਛੋਟੇ ਛੋਟੇ ਬੱਚੇ ਜਿਹੜੇ ਹੈਗੇ ਆ ਉਹ ਚੰਗਾ ਪੰਜਾਬੀ ਪਹਿਨਾਵਾ ਪਾ ਕੇ ਆਏ ਨੇ, ਉਹਨਾਂ ਦੀਆਂ ਮੰਮੀਆਂ ਪ- ਪਹਿਨਾਵਾ ਪਾ ਕੇ ਆਈਆਂ ਨੇ, ਤੇ ਇਹ ਦੇਖ ਕੇ ਅੱਜ ਚੰਗਾ ਲੱਗਿਆ ਤੇ ਇਹਨਾਂ ਨੂੰ ਬਹੁਤ ਬਹੁਤ ਵਧਾਈ ਕਿ ਇੰਨਾ ਵਧੀਆ ਪ੍ਰੋਗਰਾਮ ਆਰਗੇਨਾਈਜ਼ ਹੋਇਆ।
ਸੀਆਰਓ ਦੇ ਸਹਿਯੋਗ ਦੇ ਨਾਲ ਉਹਨਾਂ ਦੇ ਮੁਖੀ ਪੰਕਜ ਸੂਦ ਜੀ, ਉਹਨਾਂ ਦੇ ਵਾਈਫ ਜੋਤੀ ਸੂਦ ਜੀ ਔਰ ਸਾਰੇ ਮੇਰੀਆਂ ਭੈਣਾਂ ਔਰ ਸਾਡੇ ਮਾਨਯੋਗ ਏਡੀਸੀ ਸਾਹਿਬ, ਮੈਡਮ ਇੱਥੇ ਚਾਰੂਮਿਤਾ ਜੀ ਮੌਜੂਦ ਨੇ ਔਰ ਸਾਰੇ ਰਿਸਪੈਕਟਫੁਲ ਮੇਰੀਆਂ ਭੈਣਾਂ ਜੋ ਹਮੇਸ਼ਾ ਅ, ਸਮਾਜ ਦੇ ਲਈ ਅੱਛੇ ਕੰਮ ਕਰਦੀਆਂ ਨੇ, ਭਵਦੀਪ ਕੋਹਲੀ ਜੀ।
ਸਭ ਦੇ ਵੱਲੋਂ ਜਿਹੜਾ ਮਿਲ ਕੇ ਪ੍ਰੋਗਰਾਮ ਕਰਵਾਇਆ ਜਾ ਰਿਹਾ ਔਰ ਸਾਡੀਆਂ ਬੱਚੀਆਂ ਜਿਹੜੀਆਂ ਹੈਗੀਆਂ ਨੇ, ਇਹਨਾਂ ਦੇ ਹਰ ਸਾਲ ਜਿਹੜਾ ਪ੍ਰੋਗਰਾਮ ਕਰਵਾਉਂਦੇ ਆ ਸੀਆਰਓ ਪੰਜਾਬ ਵੱਲੋਂ ਔਰ ਸਾਡੇ ਮੋਗਾ ਦੇ ਵਿਖੇ ਇਹਨਾਂ ਵੱਲੋਂ ਹਰ ਸਾਲ ਜਿਹੜਾ ਬ- ਇਹਨਾਂ ਬੱਚੀਆਂ ਦੇ ਲਈ ਪ੍ਰੋਗਰਾਮ ਕਰਵਾਇਆ ਜਾਂਦਾ, ਮਹਿੰਦੀ ਲਗਵਾਈ ਜਾਂਦੀ ਹੈ। ਅੱਜ ਵਿਸ਼ੇਸ਼ ਤੌਰ ਤੇ ਨੇਲ ਆਰਟ, ਜੋ ਸਾਡੀ ਬੱਚਿਆਂ ਦੀ ਰੁਚੀ ਹੈ ਜਿਨ੍ਹਾਂ ਚੀਜ਼ਾਂ ਦੇ ਵਿੱਚ, ਉਹ ਸਾਰੇ ਇਹਨਾਂ ਨੇ ਆਰਗੇਨਾਈਜ਼ ਕੀਤੇ ਆ ਇੱਥੇ। ਸੋ ਮੈਂ ਸਭ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਸਾਡੀਆਂ ਜਿਹੜਾ ਪੰਜਾਬ ਦਾ ਸਾਡਾ ਵਿਰਸਾ ਹੈ, ਇਹ ਤੀਆਂ ਦਾ ਤਿਉਹਾਰ ਸਾਵਣ ਦੇ ਮਹੀਨੇ ਮਨਾਇਆ ਜਾਂਦਾ ਔਰ ਹਮੇਸ਼ਾ ਅ, ਜਿਹੜੀਆਂ ਸਾਡੀਆਂ ਮੈਰਿਡ ਲੜਕੀਆਂ ਨੇ, ਅਨਮੈਰਿਡ ਲੜਕੀਆਂ ਨੇ, ਇੱਕ ਥਾਂ ਤੇ ਇਕੱਠੀਆਂ ਹੋ ਕੇ ਅ, ਗਿੱਧਾ ਪਾਉਂਦੀਆਂ ਨੇ, ਬੋਲੀਆਂ ਪਾਉਂਦੀਆਂ ਨੇ ਔਰ ਸਾਡੇ ਪੰਜਾਬੀ ਪਹਿਰਾਵੇ ਦੇ ਵਿੱਚ ਆਉਂਦੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਛੋਟੀਆਂ-ਛੋਟੀਆਂ ਬੱਚੀਆਂ ਨੇ ਸਾਡੇ ਪੰਜਾਬ ਦੇ ਵਿਰਸੇ ਨੂੰ ਸੰਭਾਲ ਕੇ ਰੱਖਿਆ, ਬਹੁਤ ਸੋਹਣੀਆਂ ਬੋਲੀਆਂ ਪਾ ਰਹੀਆਂ ਨੇ। ਸੋ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ।